ਹਾਂਜੀ, ਅੱਜ ਆਏ ਸੀ ਆਪਾਂ ਸੋਨੇ ਦੀ ਇੰਟਰਵਿਊ ਕਰਨ। ਆਪਾਂ ਨੂੰ ਰਾਹ 'ਚ ਕੋਈ ਵੀਰ ਮਿਲਿਆ ਬੱਕਰੀ ਵਾਲਾ, ਕਹਿੰਦਾ ਬਾਈ ਵੀਡੀਓ ਬਣਾਉਣ ਦਾ ਆਪਾਂ ਨੂੰ ਕੋਈ ਸ਼ੌਕ ਤਾਂ ਹੈ ਨਹੀਂ, ਪਰ ਕਹਿੰਦਾ ਮੈਂ ਵੀਡੀਓ ਬਣਵਾਉਣੀ ਜ਼ਰੂਰ ਆ ਸੋਥੋਂ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਬਣਾ ਦਾਂਗੇ ਵੀਡੀਓ। ਕਹਿੰਦਾ ਵੀ ਮੈਂ ਤਾਂ ਆਪਦੇ ਬੱਕਰੇ ਵਾਸਤੇ ਹੀ ਦੱਸਣੀ ਆ ਵੀ ਮੇਰੇ ਬੱਕਰੇ 'ਚ ਆਹ ਖਾਸੀਅਤ ਹੈ, ਵੀ ਬਰੀਡ ਦੱਸਣੀ ਆ ਮੈਂ। ਹੁਣ ਤਾਂ ਕਹਿੰਦਾ ਕੋਈ ਮੈਨੂੰ ਸ਼ੌਕ ਨਹੀਂ ਵੀਡੀਓ ਦਾ ਵੀ, ਪਰ ਲੋਕਾਂ ਸਾਹਮਣੇ ਕਰਨੀ ਆ ਵੀ ਮੇਰੇ ਬੱਕਰੇ ਦੀ ਆਹ ਕੁਆਲਿਟੀ ਆ। ਅਸਲ ਨੂੰ ਕੁਆਲਿਟੀ ਦੱਸਦੇ, ਨਵੇਂ ਬੰਦੇ ਵਾਸਤੇ ਵੀ ਕੋਈ ਜਾਣਕਾਰੀ ਮਿਲੂਗੀ ਮੈਨੂੰ ਲੱਗਦਾ, ਵੀ ਜਿਹੜੇ ਹਿਸਾਬ ਨਾਲ ਜਵਾਕ ਬੱਕਰੀਆਂ ਚਾਰਦਾ। ਕਹਿੰਦਾ ਸਾਡੀ ਅੱਠ ਪੀੜ੍ਹੀਆਂ ਦੀ, ਪਤਾ ਨਹੀਂ ਛੇ ਦੀ, ਉਹ ਆਪਾਂ ਉਹਨੂੰ ਪੁੱਛ ਲਾਂਗੇ ਮੌਕੇ ਤੇ। ਹਾਂ ਵੀ ਕੀ ਹਾਲ ਚਾਲ ਹੈ ਬਾਈ ਜੀ?
ਠੀਕ ਹੈ ਵੀਰੇ।
ਠੀਕ ਹੈ, ਹੋਰ ਘਰ ਪਰਿਵਾਰ ਸੈੱਟ ਹੈ?
ਹਾਂਜੀ ਵੀਰੇ। ਹਾਂਜੀ ਹਾਂਜੀ ਵੀਰੇ।
ਮਾਲ ਮਾਲ ਮੂਲ ਕਿਵੇਂ ਸੈੱਟ ਹੈ?
ਹਾਂਜੀ।
ਚਲੋ ਚੰਗੀ ਗੱਲ ਆ। ਹਾਂ, ਹੁਣ ਦੱਸ ਕਿਹੜੀ ਤੂੰ ਬਰੀਡ ਤਿਆਰ ਕਰਦਾ, ਕੀ ਖਾਸੀਅਤ ਹੈ ਤੇਰੇ ਬੱਕਰੇ ਦੀ, ਮੈਨੂੰ ਐਂ ਦੱਸ ਪਹਿਲਾਂ।
ਮੇਰੇ ਬੱਕਰੇ ਦੀ ਜੀ ਇੱਕ ਤਾਂ ਮੇਮਣੇ ਪੂਰੇ ਟੌਪ ਦੇ ਕੱਢਦਾ ਜੀ।
ਪਹਿਲਾ ਬੱਚਾ ਕੋਈ ਕੱਢਿਆ?
ਹਾਂ ਜੀ, ਆਹ ਖੜਾ ਮੇਮਣਾ ਦਾ।
ਇਹ ਇਹਦਾ ਹੈ?
ਹਾਂਜੀ, ਇਹਦਾ ਹੀ ਆ।
ਠੀਕ ਆ। ਤੇ ਹੋਰ ਕੋਈ ਬੱਚਾ ਕੱਢਿਆ ਨੇ?
ਹਾਂ ਜੀ, ਇੱਕ ਪੱਠਾ ਤੇ ਖੜੀ ਹੈ, ਇਹ ਵੀ ਦੇਖ ਲਓ। ਮੇਮਣੇ ਤਾਂ ਜੀ ਪੂਰੇ ਵਧੀਆ ਕੱਢਦਾ।
ਠੀਕ ਆ।
ਹਾਂਜੀ।
ਕਿੰਨੇ ਚਿਰ ਦਾ ਇਹ?
ਇਹ ਵੀਰੇ ਤਿੰਨ ਸਾਲ ਦਾ ਹੋ ਗਿਆ ਜੀ।
ਠੀਕ ਆ।
ਹਾਂਜੀ ਵੀਰੇ।
ਲਿੱਸਾ ਥੋੜਾ ਵੱਧ ਨਹੀਂ?
ਇਹ ਥੋੜੀ ਗਰਮੀ ਵੱਧ ਮੰਨਦਾ ਜੀ।
ਐਸਾ ਗਰਮੀ ਵੱਧ ਮੰਨਦਾ।
ਹਾਂ ਜੀ।
ਤੇ ਗਰਮੀ 'ਚ ਘਰੇ ਰੱਖਦੇ ਹੋ?
ਹਾਂ ਵੀਰੇ, ਗਰਮੀ ਚ ਘਰੇ ਬਸ ਆਉਣਾ ਹੀ ਆਊਗਾ ਇਹ ਦਸ ਕੁ ਦਿਨ ਨਾਲ, ਫਿਰ ਝੋਨਾ ਲਾਉਣ ਲੱਗੇ ਤੋਂ ਬਾਅਦ ਘਰੇ ਹੀ ਰਹਿਣਾ ਜੀ।
ਅੱਛਾ, ਠੀਕ ਆ।
ਹਾਂ।
ਜੇ ਮੰਨ ਕੇ ਚੱਲ ਵੀ ਕੋਈ ਤੇਰੇ ਕੋਲੇ ਬੱਕਰੀ ਜਾਂ ਕੋਈ ਤੈਨੂੰ ਲੈ ਕੇ ਜਾਵੇ ਬੱਕਰਾ, ਛੱਡ ਸਕਦਾ ਹੈ ਬੱਕਰੀ ਛੱਡ?
ਹਾਂ ਵੀਰੇ, ਨਹੀਂ ਵੀਰੇ, ਉਰੇ ਛੱਡ ਦਾਂਗੇ ਆਪਾਂ, ਦਿੰਦੇ ਨਹੀਂ ਯਾਰ ਕਿ ਜੀ ਨਹੀਂ ਲਾਉਂਦਾ ਇਹ।
ਅੱਛਾ, ਕਿਸੇ ਨੂੰ ਦਿੰਦੇ ਨਹੀਂ।
ਹਾਂ, ਜੀ ਨਹੀਂ ਲਾਉਂਦਾ ਜਮੀ।
ਠੀਕ ਹੈ, ਠੀਕ ਹੈ। ਜੇ ਮੰਨ ਕੇ ਚਲੋ ਹੋਰ ਕਿਸੇ ਜਾਂਦਾ।
ਹਾਂ ਹਾਂ, ਫਿਰ ਉੱਥੇ ਇਹਨੇ ਚਰਨਾ ਵੀ ਨਹੀਂਗਾ ਛੇਤੀ।
ਠੀਕ ਆ। ਪਹਿਲਾਂ ਕੋਈ ਆਇਆ ਬੱਕਰੀ ਲੈ ਕੇ ਨਹੀਂ ਆਇਆ?
ਨਹੀਂ ਵੀਰੇ, ਕੋਈ ਨਹੀਂ ਹੈ।
ਠੀਕ ਹੈ, ਠੀਕ ਹੈ। ਮਿੱਤਰੋ, ਜਿਹੜਾ ਹੋਰ ਕੋਈ ਤੇਰੀ ਬੱਕਰੀ ਦੀ ਕੁਆਲਿਟੀ ਕੀ ਆ?
ਆਹ ਦੇਖ ਲਓ ਜੀ ਵੀਰੇ।
ਇਹਦੀ ਕੀ ਕੁਆਲਿਟੀ ਆ?
ਇਹ ਮੇਮਣੇ ਵਧੀਆ ਕੱਢਦੀ ਆ।
ਠੀਕ ਆ। ਹੈਗਾ ਇਹਦਾ ਕੋਈ ਬੱਚਾ?
ਹਾਂ ਜੀ, ਦੁੱਧ ਬਹੁਤ। ਹਾਂ, ਬੱਚਾ ਇਹਦਾ ਹੀ ਆ ਜੀ।
ਆਹ ਬੱਚਾ ਇਹਦਾ ਹੈ?
ਹਾਂ ਜੀ, ਆਹ ਬੱਕਰੇ ਦਾ ਹੀ ਆ ਮੇਮਣਾ।
ਅੱਛਾ, ਇਹਦਾ ਇਹਦਾ ਹੈ ਆਹ ਬੱਚਾ।
ਹਾਂ ਜੀ, ਇਹਦਾ ਹੀ ਮੇਮਣਾ। ਹਾਂ ਜੀ।
ਠੀਕ ਆ, ਠੀਕ ਆ।
ਜਾਣੀ ਇਹ ਬੱਕਰੀ ਦੀ ਕੁਆਲਿਟੀ ਤੇਰੀ ਇਹ ਹੈ ਵੀ ਇਹ ਆਪਦੇ ਨਹੀਂ ਜਾਂਦੀ ਬੱਚਾ।
ਨਹੀਂ ਜੀ, ਬੋਕ ਤੇ ਵੀ ਕੱਢ ਦਿੰਦੀ ਆ ਕਈ ਵਾਰ। ਇਹਦੀ ਇੱਕ ਇਹਦੀ ਲੋਹੀ ਪੱਠ ਆ ਇਹਦੀ ਕੋਈ, ਕਾਲੇ ਵੀ ਕੱਢਦੀ ਆ ਇਹ ਵੀ, ਲੋਹੇ ਵੀ ਕੱਢਦੀ ਆ, ਭੂਰੇ ਵੀ, ਕੱਕੇ ਭੂਰੇ ਵੀ ਕੱਢ ਦਿੰਦੀ ਆ।
ਠੀਕ ਆ। ਅੱਛਾ।
ਜਿਵੇਂ ਆਹ ਹੁਣ ਬੱਕਰੀ ਆ ਐਵੇਂ ਇਹਦੇ ਵਰਗੇ ਮੇਮਣੇ ਵੀ ਕੱਢ ਦਿੰਦੀ ਆ ਇਹ।
ਹਾਂ, ਠੀਕ ਆ, ਠੀਕ।
ਹਾਂ, ਰੰਗ ਦਾ ਜੀ ਲ- ਕਾਲਾ ਵੀ ਕੱਢ ਦਿੰਦੀ ਆ, ਲੋਹਾ ਵੀ ਕੱਢ ਦਿੰਦੀ ਆ। ਇਹਦੀ ਇਹਨਾਂ ਦੀ ਮਾਂ ਲੋਹੀ ਸੀਗੀ।
ਕਿੰਨਾ? ਠੀਕ ਆ।
ਹਾਂ ਜੀ।
ਕਿੰਨਾ ਕੁ ਚਿਰ ਹੋ ਗਿਆ ਤੁਹਾਨੂੰ ਕੰਮ ਕਰਦੇ ਨੂੰ?
ਮੈਨੂੰ ਤਾਂ ਵੀਰੇ ਹੋ ਗਿਆ ਤਿੰਨ ਕੁ ਸਾਲ ਹੋਏ ਨੇ। ਪਹਿਲਾਂ ਮੇਰੇ ਡੈਡੀ ਹੁਣੀ, ਬਹੁਤ ਟਾਈਮ ਹੋ ਗਿਆ ਬੱਕਰੀਆਂ, ਛੇ ਸੱਤ ਪੀੜ੍ਹੀਆਂ ਹੋਈਆਂ ਸਾਡੀਆਂ ਬੱਕਰੀਆਂ ਦੀ।
ਅੱਛਾ, ਜਾਣੀ ਛੇ ਸੱਤ ਪੀੜ੍ਹੀਆਂ ਦਾ ਕੰਮ ਕਰਦੇ ਹੋ, ਪੁਰਾਣੇ ਬੰਦੇ ਹੋ।
ਹਾਂ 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 ਜੀ।
ਚੱਲ ਚੰਗੀ ਗੱਲ ਹੈ, ਦਾਦੇ ਪੜਦਾਦੇ ਨੇ ਜਿਹੜਾ ਪ੍ਰਥਾ ਵਿਰਾਸਤ ਸਾਂਭ ਕੇ ਰੱਖਦਾ, ਚੰਗੀ ਗੱਲ ਹੁੰਦੀ ਹੈ।
ਹਾਂ ਜੀ, ਹਾਂ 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 ਜੀ।
ਹੋਰ ਕੋਈ ਦੱਸ ਜਾਣਕਾਰੀ ਜਿਹੜੀ ਤੇਰੀ ਤੇਰਾ ਕੋਈ ਟੈਲੈਂਟ ਆ, ਕੋਈ ਹੈਗਾ ਤੇਰੇ ਚ ਟੈਲੈਂਟ?
ਹਾਂ ਜੀ, ਹਾਂ।
ਕੀ ਟੈਲੈਂਟ ਦੱਸ?
ਜਿਵੇਂ ਜੀ ਹੁਣ ਆਹ ਬੱਕਰੀ ਤੁਹਾਨੂੰ ਦਿਖਾ ਦਿੰਦਾ ਇੱਥੇ, ਕਈ ਵਾਰ ਕਿਸੇ ਨੂੰ ਨਹੀਂ ਪਤਾ ਹੁੰਦਾ ਜੀ।
ਹੂੰ।
ਆਹ ਜਿਵੇਂ ਹੁਣ ਬੱਕਰੀ ਦੇ ਰਸੌਲੀ ਹਾਂ ਹਾਂ, ਨਵੇਂ ਬੰਦੇ ਨੂੰ ਨਹੀਂ ਪਤਾ।
ਜਿਵੇਂ ਮੈਂ ਕੋਈ ਨਵੇਂ ਬੰਦੇ ਨੂੰ ਨਹੀਂ ਪਤਾ।
ਆਹ ਦੇਖ ਲਓ ਵੀਰੇ, ਇਹਦੀ ਰਸੌਲੀ ਨਿਕਲੇ ਪਹਿਲਾਂ
ਹੂੰ। ਇਹ ਕਿਵੇਂ ਕੋਈ ਨਿਕਲ ਬਿਮਾਰੀ ਹੈ ਕੋਈ?
ਸਾਰੀ ਨੀ ਵੀਰੇ, ਇਹਦੇ ਆਪਣਾ ਪਛਾਣ ਚ ਬੱਕਰੀਆਂ ਨੂੰ।
ਹਾਂ।
ਹਾਂ, ਉਹਦੇ ਕਰਕੇ ਉਹ ਹੁੰਦਾ, ਉਹ ਬੈ ਬੈਵਾਦੀ ਵਾਲੀ ਹੁੰਦੀ ਆ ਉਹ ਚ।
ਅਰਜਨ ਚ।
ਹਾਂ ਜੀ, ਉਹਦੇ ਕਰਕੇ ਨਿਕਲਦੀਆਂ ਇਹ।
ਠੀਕ ਆ, ਅਰਜਨ ਜਾਣੀ ਇਹਨੂੰ ਬੱਕਰੀ ਨੂੰ ਮਾੜਾ ਹੈ।
ਹਾਂ ਜੀ, ਮਾੜਾ ਹੀ ਆ ਜੀ, ਉਹਦਾ ਇੱਕ ਮਜਬੂਰੀ ਕਰਕੇ ਪਾਉਣਾ ਪੈਂਦਾ ਗਾ ਜੀ।
ਠੀਕ ਹੈ। ਜਦੋਂ ਕੋਈ ਚਰਨ ਚੁਰਨ ਨੂੰ ਨਹੀਂ ਹੁੰਦਾ ਚਾਰਾ।
ਹਾਂ, ਉਹਦਾ ਵੀ ਕੁਛ ਨਹੀਂ ਹੁੰਦਾ, ਕੱਲਾ ਉਹੀ ਹੁੰਦਾ ਜੀ।
ਅੱਛਾ।
ਹਾਂ ਜੀ।
ਲੈ ਵੀ ਜਿਹੜੇ ਨਵੇਂ ਬੰਦੇ ਰੱਖਦੇ ਨੇ, ਧਿਆਨ ਰੱਖਿਓ ਮਾੜਾ ਜਿਹਾ। ਜਿਵੇਂ ਦਾ ਵੀਰ ਦਾ ਤਜਰਬਾ ਹੈ, ਕਹਿੰਦਾ ਮੇਰਾ ਤਜਰਬਾ ਇਹ ਕਰਿਆ ਮੈਂ ਤਿੰਨ ਸਾਲਾਂ ਦੇ ਵਿੱਚ ਵੀ ਮੈਂ ਅਰਜਨ ਦਾ ਤਜਰਬਾ ਕਰਿਆ ਆਪਦੀ ਉਹ ਚ ਲਾਈਫ ਚ, ਜਿੰਨ- ਜਦੋਂ ਦਾ ਮੈਂ ਬੱਕਰੀਆਂ ਚ ਆਇਆ। ਕਹਿੰਦਾ ਵੀ ਅਰਜਨ ਨਹੀਂ ਬੱਕਰੀ ਨੂੰ ਪਾਉਣਾ, ਅਰਜਨ ਨਾਲ ਬੱਕਰੀ ਨੂੰ ਬੈ ਹੁੰਦੀ ਹੈ, ਮੁੜ ਕੇ ਉਹਦੇ ਨਾਲ ਬਿਮਾਰੀ ਲੱਗਦੀ ਹੈ, ਰਸੌਲੀਆਂ ਹੁੰਦੀਆਂ ਬੱਕਰੀ ਦੇ। ਇਹਦਾ ਫਿਰ ਕੋਈ ਇਲਾਜ ਕਰਿਆ ਤੁਸੀਂ?
ਹਾਂ ਜੀ।
ਆਪਦਾ ਘਰੇ ਇਲਾਜ ਕਰਿਆ?
ਹਾਂ ਜੀ, ਘਰੇ ਕੀਤਾ।
ਕੀ ਇਲਾਜ ਕਰਿਆ?
ਇਹਨੂੰ ਜੀ ਕਾਲੀਆਂ ਮਿਰਚਾਂ ਦੇ ਪੀਸੀਆਂ ਹੋਈਆਂ, ਉਹ ਬੈਬਾਦੀ ਸਾਰੀ ਚੱਕ ਦਿੰਦੀ ਹੈ।
ਸੁੱਕੀਆਂ ਕਾਹ ਚ ਪਾਉਣੀਆਂ ਪੈਂਦੀਆਂ?
ਨਹੀਂ, ਸੁੱਕੀਆਂ ਸੁੱਕੀਆਂ।
ਜਮਾ ਸੁੱਕੀਆਂ ਹੀ? ਕਾਹਦੇ ਨਾਲ ਦਿੰਦੇ ਹੋ?
ਹਾਂ, ਜੇ ਮਾੜਾ ਜੇ ਆਪਣਾ ਹਨਾ ਜੇ ਕਰਨਾ ਹੋਵੇ ਦੁੱਧ ਚ ਘੋਲ ਕੇ ਦੇ ਦੇਵੇ।
ਅੱਛਾ, ਕਾੜੇ ਵਾਂਗੂ ਸੈੱਟ ਹੋ ਜਾਂਦਾ।
ਹਾਂ ਵੀਰੇ। ਹਾਂ, ਕਾੜੇ ਵਾਂਗੂ ਤੇ ਦੁੱਧ, ਹਾਂ, ਧਾਰਾਂ ਮਾਰ ਲਵੇ ਦੁੱਧ ਚ, ਦੁੱਧ ਦੀਆਂ ਧਾਰਾਂ ਮਾਰ ਕੇ ਬੱਕਰੀ ਅੰਦਰ ਮਾਰ, ਫਿਰ ਹੱਥ ਨਹੀਂ ਆਉਂਦਾ ਉਹਦੇ ਨਾਲ।
ਠੀਕ ਹੈ,
ਜੇ ਆਪਾਂ ਸੁੱਕੀਆਂ ਉਵੇਂ ਦਿੱਤੀਆਂ ਫਿਰ ਹੱਥ ਵੀ ਕਈ ਵਾਰ ਡੰਗਰ ਨੂੰ ਆ ਜਾਂਦਾ।
ਠੀਕ। ਹੂੰ, ਠੀਕ ਹੈ। ਕਿੰਨੇ ਚਿਰ ਚ ਸੈੱਟ ਹੋ ਜਾਂਦਾ ਇਹ?
ਇਹ ਹੋ ਜੂ ਜੀ ਪੰਦਰਾਂ ਕੁ ਦਿਨਾਂ ਵਿੱਚ, ਜ਼ਖਮ ਚੱਕ ਦਿੰਦਾ ਉਹ।
ਠੀਕ ਆ। ਆ ਕਿੰਨਾ ਚਿਰ ਹੋ ਗਿਆ ਇਹਦੇ ਹੁਣ ਹੋਏ ਨੂੰ ਇਹ?
ਹਾਂ ਜੀ। ਇਹਨੂੰ ਹੀ ਇਹ ਹੋ ਗਏ ਹੋਣਗੇ ਹਫ਼ਤਾ ਫਿੱਸੀ ਨੂੰ ਹੋਈ ਹੋ। ਹੁਣ ਦੇਖ ਲਓ ਤੁਹਾਡੇ ਸਾਹਮਣੇ ਆ, ਜਮਾ ਸੈੱਟ ਹੋ ਗਈ। ਬਸ ਹੁਣ ਆਹ ਹੀ ਰਹਿ ਗਈ।
ਠੀਕ ਆ,
ਹਾਂ, ਜਮਾ ਸੈੱਟ ਹੋ ਗਈ।
ਠੀਕ ਆ।
ਹਾਂ।
ਦੁੱਧ ਦੁੱਧ ਕਿੰਨਾ ਕੁ ਤੇਰੀਆਂ ਬੱਕਰੀਆਂ ਥੱਲੇ ਹੈਗਾ? ਕੋਈ ਕਰਦੀ ਆ ਤਿੰਨ ਤੋਂ ਪਲੱਸ?
ਦੁੱਧ ਦਾ ਜੀ, ਹਾਂ ਜੀ, ਤਿੰਨ ਤੱਕ ਕਰ ਦਿੰਦੇ।
ਕਿਹੜੀ ਕਰਦੀ ਆ? ਪਾਉਣਾ ਕੀ ਆ ਬੱਕਰੀ ਨੂੰ, ਕਿਹੜੇ ਹਿਸਾਬ ਤੇ ਕਰਦੀ ਆ? ਜਿਵੇਂ ਮੰਨ ਕੇ ਚੱਲ ਵੀ ਆਪਾਂ ਕੋਈ ਨਵੇਂ ਬੰਦੇ ਨੂੰ ਖੁਰਾਕ ਦੱਸਣੀ ਆ ਵੀ ਆਹ ਖੁਰਾਕ ਪਾਏ ਤੋਂ ਬੱਕਰੀ ਦੁੱਧ ਇੰਨਾ ਕੱਢਦੀ ਆ।
ਹਾਂ ਜੀ, ਹਾਂ ਜੀ। ਮੈਂ ਤਾਂ ਜੀ ਮੈਂ ਤਾਂ ਬਾਹਰਲੀ ਚਰਾਈ ਤੇ ਰੱਖਦਾ ਜੀ।
ਅੱਛਾ, ਬਾਹਰਲੀ ਚਰਾਈ ਦਾ ਰੱਖਦਾ।
ਹਾਂ, ਬਾਹਰਲੀ ਚਰਾਈ ਤੇ।
ਠੀਕ ਆ। ਉਹ ਬਾਹਰਲੀ ਚਰਾਈ ਨਾਲ ਕੱਢਦੀ ਆ ਤਿੰਨ ਕਿਲੋ?
ਹਾਂ ਜੀ, ਕੱਢ ਦਿੰਦੀ ਆ।
ਠੀਕ ਆ।
ਹਾਂ ਜੀ।
ਕੱਲੀ ਆਹ ਕੱਢਦੀ ਆ, ਕੋਈ ਹੋਰ ਵੀ ਕੱਢਦੀ ਆ ਕੋਈ?
ਹੋਰ ਵੀ ਕੱਢ ਦਿੰਦੀ ਆ ਬੱਕਰੀਆਂ, ਇਹ ਵੀ ਕੱਢ ਦਿੰਦੀ ਆ।
ਠੀਕ ਆ।
ਇੱਕ ਉਹ ਖੜੀ ਹੈ ਬੱਕਰੀ, ਉਹ ਵੀ ਦੇਖ ਲਓ।
ਘਰੇ ਕੁਛ ਤਾਂ ਪਾਉਂਦੀ ਹੋ, ਕਣਕ ਕੁਣਕ ਤਾਂ ਪਾਉਂਦੀ ਹੋਵੋਗੇ ਕਿ ਨਹੀਂ ਪਾਉਂਦੇ?
ਨਹੀਂ ਨਹੀਂ ਵੀਰੇ, ਕੁਛ ਨਹੀਂ ਪਾਉਂਦੇ, ਕੱਲੀ ਬਾਹਰਲੀ ਚਰਾਈ ਪਿਆ।
ਠੀਕ ਆ।
ਹਾਂ ਜੀ। ਬਾ ਕਾੜੇ ਕੁੜੀ ਦਿੰਦੇ ਆ ਬੱਕਰੀਆਂ ਨੂੰ ਜੋ ਸੂ ਪੈਂਦੀਆਂ ਨੇ।
ਕੱਲੀ ਬਾਹਰਲੀ ਕਾੜੇ ਚ ਕੀ ਦਿੰਦੇ ਹੋ?
ਉਹ ਹਾਂ ਹਾਂ।
ਦੁੱਧ ਵਾਸਤੇ ਕਾੜਾ ਦਿੰਦੇ ਹੋ? ਅੱਛਾ, ਕੀ ਕਾੜਾ ਦਿੰਦੇ ਹੋ, ਕਾਹਦਾ ਕਾਹਦਾ ਦਿੰਦੇ ਹੋ?
ਗੁੜ ਜਮੈਣ ਜਮੂਨ ਪਾ ਕੇ ਇਲਾਇਚੀ, ਹਾਂ ਹਾਂ, ਉਹਦੇ ਨਾਲ ਬੱਕਰੀਆਂ ਦੁੱਧ ਵਧ ਜਾਂਦੀਆਂ ਨੇ।
ਦੁੱਧ ਵਾਸਤੇ, ਦੁੱਧ ਵਧਣ ਵਾਸਤੇ। ਠੀਕ ਆ, ਠੀਕ ਆ, ਠੀਕ ਆ।
ਹਾਂ
ਲੈ ਵੀ ਇਹ ਇੰਨੀ ਕੁ ਜਾਣਕਾਰੀ ਸੀ ਇਹਦੇ ਕੋਲੇ, ਬਾਈ ਕੋਲੇ। ਉਮਰ ਚਾਹੇ ਛੋਟੀ ਹੈ ਪਰ ਇਹਦੇ ਕੋਲ ਜਾਣਕਾਰੀ ਹੈਗੀ ਆ, ਅਸੀਂ ਵੀ ਮੰਨਦੇ ਹਾਂ ਵੀ ਚੱਲ ਹੈਗੀ ਆ। ਇੱਕ ਤਾਂ ਅਰਜਨ ਦੀ ਤੁਹਾਨੂੰ ਜਾਣਕਾਰੀ ਲੈ ਕੇ ਦਿੱਤੀ ਵੀ ਅਰਜਨ ਨਾ ਪਾਓ ਜਿਹੜੇ ਨਵੇਂ ਬੰਦੇ ਨੇ। ਪੁਰਾਣੇ ਬੰਦਿਆਂ ਨੂੰ ਤਾਂ ਪਤਾ ਹੀ ਹੈ ਬਿਲਕੁਲ ਵੀ ਅਰਜਨ ਦਾ ਕੀ ਨੁਕਸਾਨ ਆ, ਕੀ ਫਾਇਦਾ। ਅਰਜਨ ਨਹੀਂ ਪਾਉਣਾ ਬੱਕਰੀ ਨੂੰ, ਇਹ ਇਹਨਾਂ ਦੇ ਦੱਸਣ ਮੁਤਾਬਕ। ਕਹਿੰਦਾ ਸਾਨੂੰ ਅੱਠ ਪੀੜ੍ਹੀਆਂ ਹੋ ਗਈਆਂ ਸੀ ਅਰਜਨ ਪਾਉਣੇ ਆ। ਅਰਜਨ ਦੇ ਨੁਕਸਾਨ ਨੇ ਵੀ ਜਾਣੀ ਬੱਕਰੀ ਨੂੰ ਬੈ ਕਰਦਾ। ਠੀਕ ਹੈ ਜੀ, ਨਵੇਂ ਬੰਦੇ ਵਾਸਤੇ ਆ ਇਹ। ਦੂਜੀ ਗੱਲ ਕਹਿੰਦਾ ਵੀ ਜੇ ਕਈ ਵਾਰੀ ਅਰਜਨ ਨੁਕਸਾਨ ਕਰਦਾ, ਉਹਦੇ ਵਿੱਚ ਕਹਿੰਦਾ ਕੋਈ ਦਵਾਈ ਵੀ ਹੈਗੀ ਹੈ, ਦੇਸੀ ਦੇਸੀ ਨੁਸਖਾ ਹੈ। ਮੰਨ ਕੇ ਚਲੋ ਵੀ ਕਾਲੀਆਂ ਮਿਰਚਾਂ ਦੁੱਧ ਦੇ ਵਿੱਚ ਪਾ ਕੇ ਦੇ ਸਕਦੇ ਹੋ, ਉਹਦੇ ਨਾਲ ਇਹ ਜਿਹੜੀ ਰਸੌਲੀ ਹੈ ਉੱਥੇ ਫਿੱਸ ਜੂ, ਖੜ ਜੂ, ਉਦੋਂ ਗਾਹਾਂ ਨਹੀਂ ਵੱਧਦੀ ਜਿਹੜੀ ਬੈ ਹੁੰਦੀ ਹੈ ਬੱਕਰੀ ਨੂੰ ਅਰਜਨ ਨਾਲ। ਇਹ ਜਾਣਕਾਰੀ ਦਿੱਤੀ ਇਹਨੇ ਆਪਦੇ ਉਸ ਨਾਲ। ਠੀਕ ਹੈ ਜੀ, ਚੈਨਲ ਤੁਹਾਨੂੰ ਦੱਸਤਾ, ਆਪਣਾ ਚੈਨਲ ਹੈਗਾ Dhaliwal Saab P B ਉੱਨੀ, ਬੱਗਾ ਪੀਬੀ ਉੱਨੀ, ਇਹ ਦੋਨੇ ਚੈਨਲ ਤੇ ਆਪਣੀ ਵੀਡੀਓ ਆਊਗੀ। ਠੀਕ ਆ ਮਿੱਤਰਾ, ਓਕੇ।
ਠੀਕ ਹੈ, ਓਕੇ ਵੀਰੇ।